ਚਉਬੋਲੇ ਮਹੱਲਾ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਸੰਮਨ ਜਉ ਇਸ ਪ੍ਰੇਮ ਕੀ, ਦਮ ਗ੍ਰਹਿ ਹੋਤੀ ਸਾਟ। ਰਾਵਣ ਹੁਤੇ ਸੋ ਰੰਕ ਨਹਿ, ਜਿਨ ਸਿਰ ਦੀਨੇ ਕਾਟ। ਪ੍ਰੀਤ ਪ੍ਰੇਮ ਤਨ ਖੱਚ ਰਹਿਆ, ਬੀਚ ਨਾ ਰਾਈ ਹੋਤ। ਚਰਨ ਕਮਲ ਮਨ ਬੇਧਿਓ, ਬੂਝਨ ਸੁਰਤ ਸੰਜੋਗ। ਸਾਗਰ ਮੇਰ ਉਦਿਆਨ ਬਨ, ਨਵ ਖੰਡ ਬਸਦਾ ਭਰਮ। ਮੂਸਨ ਪ੍ਰੇਮ ਪਿਰਮ ਕੈ, ਗਣੋ ਏਕ ਕਰ ਕਰਮ। ਮੂਸਨ ਮਸਕਰ ਪ੍ਰੇਮ ਕੀ, ਰਹੀ ਜੋ ਅੰਬਰ ਛਾਏ। ਬੀਦੇ ਬਾਂਧੇ ਕਮਲ ਮਹਿ, ਭਵਰ ਰਹੇ ਲਪਟਾਏ। ਜਪ ਤਪ ਸੰਯਮ ਹਰਖ ਸੁਖ, ਮਾਨ ਮਹਤ ਅਰ ਗਰਬ। ਮੂਸਨ ਨਿਮਖਕ ਪ੍ਰੇਮ ਪਰ, ਵਾਰ ਵਾਰ ਦੇਉ ਸਰਬ। ਮੂਸਨ ਮਰਮ ਨ ਜਾਣਈ, ਮਰਤ ਹਿਰਤ ਸੰਸਾਰ। ਪ੍ਰੇਮ ਪਿਰਮ ਨ ਬੇਧਿਓ, ਉਰਝਿਓ ਮਿਥ ਬਿਵਹਾਰ। ਗਬ ਦਬ ਜਬ ਜਾਰੀਐ, ਬਿਸ਼ਰਤ ਪ੍ਰੇਮ ਬੇਹਾਲ। ਮੂਸਨ ਤਬ ਹੀ ਮੂਸੀਐ, ਬਿਸਰਤ ਪੁਰਖ ਦਇਆਲ। ਜਾ ਕੋ ਪ੍ਰੇਮ ਸੁਆਉ ਹੈ, ਚਰਨ ਚਿਤਵ ਮਨ ਮਾਹੇ। ਨਾਨਕ ਬਿਰਹੀ ਬ੍ਰਹਮ ਕੇ, ਆਨ ਨਾ ਕਤਹੂ ਜਾਹੇ। ਲਹ ਘਾਟੀ ਊਚੋ ਘਣੋ, ਚੰਚਲ ਚੀਤ ਬੇਹਾਲ। ਨੀਚ ਕੀਚ ਨਿਮਰਤ ਘਣੀ, ਕਰਨੀ ਕਮਲ ਜਮਾਲ। ਕਮਲ ਨੈਣ ਅੰਜਨ ਸਿਆਮ, ਚੰਦਰ ਬਦਨ ਚਿਤ ਚਾਰ। ਮੂਸਨ ਮਗਨ ਮਰਮ ਸਿਉ, ਖੰਡ ਖੰਡ ਕਰ ਹਾਰ। ਮਗਨ ਭਇਓ ਪ੍ਰਿ ਪ੍ਰੇਮ ਸਿਉ, ਸੂਦ ਨਾ ਸਿਮਰਤ ਅੰਗ। ਪ੍ਰਗਟ ਭਇਓ ਸਭ ਲੋ ਮਹਿ, ਨਾਨਕ ਅਧਮ ਪਤੰਗ। ਮਗਨ ਭਇਓ ਪ੍ਰਿ ਪ੍ਰੇਮ ਸਿਉ, ਸੂਦ ਨਾ ਸਿਮਰਤ ਅੰਗ। ਪ੍ਰਗਟ ਭਇਓ ਸਭ ਲੋ ਮਹਿ, ਨਾਨਕ ਅਧਮ ਪਤੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।